ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦਾ ਧਰਨਾ ਚੱਲ ਰਿਹਾ। ਉਹ ਕਿਸਾਨ ਜਿਨ੍ਹਾਂ ਨੂੰ ਅੰਨਦਾਤਾ ਕਿਹਾ ਜਾਂਦਾ, ਪਰ ਅੰਨਦਾਤਾ ਅੱਜ ਆਪਣੇ ਹੱਕ ਮੰਗਣ ਦੇ ਵਾਸਤੇ ਜਿਹੜਾ ਭੀਖ ਮੰਗ ਰਿਹਾ ਉਹ ਸਰਕਾਰ ਤੋਂ। ਉਹ ਹੱਕ ਹੋਣ ਕੈਸੇ ਹਾਲਾਤ ਨੇ, ਜਿਹੜਾ ਪੰਜਾਬ ਪੂਰੀ ਦੁਨੀਆ ਦਾ ਵੀ ਢਿੱਡ ਭਰ ਸਕਦਾ, ਅੱਜ ਉਹ ਖੁਦ ਇੱਕ ਮੰਗਤਿਆਂ ਦੇ ਵਾਂਗ ਇੱਕ ਰੈਲੀ ਦੇ ਵਿੱਚ ਜਿਹੜਾ ਰੈਲੀ ਗਰਾਊਂਡ ਦੇ ਵਿੱਚ ਚੰਡੀਗੜ੍ਹ ਬੈਠਾ ਹੋਇਆ। ਕੜਾਕੇ ਦੀ ਠੰਡ ਵੀ ਪੈਂਦੀ ਹੈ ਰਾਤ ਨੂੰ। ਅੱਜ ਜਿਹੜਾ ਕਿਸ ਤਰ੍ਹਾਂ ਇੱਥੇ ਲੰਗਰ ਪਾਣੀ ਦਾ ਪ੍ਰਬੰਧ ਕਿਸ ਤਰ੍ਹਾਂ ਦਾ ਆ, ਉਹ ਅਸੀਂ ਤੁਹਾਨੂੰ ਦਿਖਾਉਣੇ ਆ। ਜਿਹੜੇ ਪਿੰਡਾਂ ਦੇ ਵਿੱਚੋਂ ਜਿਹੜੇ ਕਿਸਾਨ ਨੇ, ਉਹ ਆਪਣੇ ਆਪ ਆਪੋ ਆਪਣੇ ਵਹੀਕਲਾਂ ਦੇ ਉੱਤੇ, ਆਪਣੇ ਘਰਾਂ ਦੇ ਵਿੱਚੋਂ, ਆਪਣੇ ਪਿੰਡਾਂ ਦੇ ਵਿੱਚੋਂ ਦਾਲ, ਪ੍ਰਸ਼ਾਦਾ, ਫੁਲਕਾ, ਜਿਹੜਾ ਸਾਰਾ ਰਾਸ਼ਨ ਪਾਣੀ ਖੁਦ ਬਣਾ ਕੇ ਲੈ ਕੇ ਆਉਂਦੇ ਆ ਤੇ ਇੱਥੇ ਜਿਹੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਆ, ਉਹਨਾਂ ਦਾ ਜਿਹੜਾ ਢਿੱਡ ਭਰਦੇ, ਤਾਂ ਕਿ ਜਿਹੜਾ ਕਿਸਾਨ ਆ ਉਹ ਉਲਟਾ ਲੋਕਾਂ ਨੂੰ ਦੇ ਤਾਂ ਸਕਦਾ, ਪਰ ਕਿਸੇ ਤੋਂ ਵੀ ਜਿਹੜਾ ਮੰਗਣ ਦਾ ਉਹ ਮੁਥਾਜ ਨਹੀਂਗਾ। ਬੜਾ ਕਮਾਲ ਦਾ ਜਿਹੜਾ ਨਜ਼ਾਰਾ ਇੱਥੇ 25 ਸੈਕਟਰ ਚੰਡੀਗੜ੍ਹ ਦੇ ਵਿੱਚ ਰੈਲੀ ਗਰਾਊਂਡ, ਜਿਹੜੇ ਪੂਰੇ ਪੰਜਾਬ ਤੋਂ ਹਜ਼ਾਰਾਂ ਕਿਸਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਜਿਹੜੀ ਅਗਵਾਈ ਦੇ ਵਿੱਚ ਇੱਥੇ ਜਿਹੜਾ ਧਰਨਾ ਚੱਲ ਰਿਹਾ, ਮਰਨ ਵਰਤ ਤੇ ਵੀ ਦੋ ਕਿਸਾਨਾਂ ਦੇ ਲੀਡਰ ਉਹ ਬੈਠੇ ਹੋਏ ਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਉੱਤਮ ਸਿੰਘ, ਬਰਵਾਲੀ ਕਲਾਂ, ਜ਼ਿਲ੍ਹਾ ਮੀਤ ਪ੍ਰਧਾਨ, ਫਤਿਹਗੜ੍ਹ ਸਾਹਿਬ।
ਜੀ, ਤੁਸੀਂ ਫਤਿਹਗੜ੍ਹ ਸਾਹਿਬ ਤੋਂ ਆਏ ਹੋ। ਇਹ ਕਿੰਨੇ ਲੋਕਾਂ ਦਾ ਰਾਸ਼ਨ ਜਿਹੜਾ, ਕਿੰਨੇ ਲੋਕਾਂ ਵਾਸਤੇ ਰਾਸ਼ਨ ਜਿਹੜਾ ਤੁਸੀਂ ਲੈ ਕੇ ਤੇ ਕੀ ਕੁਝ ਲੈ ਕੇ ਆਏ ਹੋ?
ਇਹ ਤਕਰੀਬਨ ਅਸੀਂ 500 ਮੈਂਬਰਾਂ ਦਾ ਰਾਸ਼ਨ ਲੈ ਕੇ ਆਏ ਹਾਂ ਤੇ ਸਾਡੀਆਂ ਦੁੱਧ ਦੀਆਂ ਕੇਤਲੀਆਂ ਨੇ। ਜਿੰਨਾ ਵੀ ਸਾਨੂੰ ਜਸਾਯੋਗ ਪਿੰਡ ਨਗਰਾਂ ਦੇ ਵਿੱਚੋਂ ਸਾਨੂੰ ਸਹਿਯੋਗ ਮਿਲਦਾ, ਟਰਨ ਬਾਈ ਟਰਨ ਪਿੰਡ ਦੇ ਵਿੱਚੋਂ, ਕਦੇ ਦੂਜੇ ਪਿੰਡ ਚੋਂ, ਕਦੇ ਆਪਣੇ ਪਿੰਡ ਚੋਂ, ਕਦੇ ਦੂਜੇ ਪਿੰਡ ਚੋਂ, ਅਸੀਂ ਉਸ ਤਰੀਕੇ ਦੇ ਨਾਲ ਮਤਲਬ ਇੱਥੇ ਆਪਣੀ ਸੇਵਾ ਜੋ ਆਪਣੇ ਕਿਸਾਨ ਵੀਰਾਂ ਦੀ ਆ, ਉਹ ਅਸੀਂ ਕਰ ਰਹੇ ਹਾਂ।
ਤੁਸੀਂ ਜਿਹੜਾ ਹਫਤਾ ਹੋ ਗਿਆ ਧਰਨਾ ਚੱਲਦੇ ਨੂੰ, ਤੁਸੀਂ ਰੋਜ਼ਾਨਾ ਲੈ ਕੇ ਆਉਣੇ ਹੋ?
ਰੋਜ਼ਾਨਾ ਲੈ ਕੇ ਆਉਂਦੇ ਹਾਂ ਅਸੀਂ।
ਜਿਹੜੇ ਜੀ, ਜਿਹੜੇ ਪਿੰਡਾਂ ਦੇ ਲੋਕ ਆ, ਤੁਹਾਡੇ ਪਰਿਵਾਰ ਨੇ ਜਾਂ ਹੋਰ, ਕਿਉਂਕਿ ਪਿੰਡ ਦੇ ਵਿੱਚ ਇਕੱਲੇ ਕਿਸਾਨ ਤਾਂ ਹੁੰਦੇ ਨਹੀਂ, ਹੋਰ ਵੀ ਕੋਈ ਦੁਕਾਨਦਾਰ ਵੀ ਹੈ, ਕੋਈ ਹੋਰ ਘਰਾਣੇ ਚੋਂ ਆ ਜਿਹੜੇ ਕਿਸਾਨੀ ਨਹੀਂ ਕਰਦੇ, ਉਹ ਲੋਕ ਤੁਹਾਨੂੰ ਸਹਿਯੋਗ ਦਿੰਦੇ ਆ?
ਹਾਂ, ਔਰ ਲਿਆਂਦੇ ਰਹਾਂਗੇ। ਉਹ ਵੀ ਸਾਨੂੰ ਸਹਿਯੋਗ ਦੇ ਰਹੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਕਈ ਵੀਰ ਇਦਾਂ ਦੇ ਅੱਜ ਕੱਲ੍ਹ ਇਕੱਲੇ ਕਲਾਪੇ ਨੇ ਘਰਾਂ ਦੇ ਵਿੱਚ, ਉਹਨਾਂ ਦੇ ਰੁਝੇਵੇਂ ਜ਼ਿਆਦਾ ਨੇ, ਨਹੀਂ ਇੱਥੇ ਆ ਸਕਦੇ, ਲੇਕਿਨ ਉਹ ਸਾਨੂੰ ਪੂਰਨ ਤੌਰ ਤੇ ਸਹਿਯੋਗ ਦੇ ਰਹੇ ਨੇ ਤਨ ਮਨ ਧਨ ਦੇ ਨਾਲ, ਤੇ ਸਾਨੂੰ ਫੰਡਾਂ ਦੇ ਵਿੱਚ ਵੀ ਕੋਈ ਘਾਟ ਨਹੀਂ ਛੱਡਦੇ। ਲੋੜ ਪੈਣ ਤੇ ਉਹ ਮਤਲਬ ਸਾਨੂੰ ਦਿੰਦੇ ਨੇ। ਅੱਜ ਵੀ ਦੋ ਤਿੰਨ ਵੀਰਾਂ ਨੇ ਸਾਨੂੰ ਨਵਾਜਿਆ ਮਾਇਆ ਦੇ ਨਾਲ ਵੀ, ਲੇਕਿਨ ਉਹ ਕਹਿੰਦੇ ਵੀ ਅਸੀਂ ਅੱਜ ਨਹੀਂ ਜਾ ਸਕਦੇ, ਅਸੀਂ ਕੱਲ੍ਹ ਜਾਵਾਂਗੇ, ਸਾਨੂੰ ਕੱਲ੍ਹ ਤੁਸੀਂ ਮੌਕਾ ਦੇ ਦਿਓ। ਇਸ ਤਰ੍ਹਾਂ ਤੇ ਬਾਕੀ ਆ ਦੁੱਧ ਜੋ ਵੀ ਅਸੀਂ ਲੈ ਕੇ ਆਏ ਹਾਂ, ਇਹ ਅਸੀਂ ਕੋਈ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਝਿਜਕ ਤੋਂ, ਲੋਕਾਂ ਨੇ ਸਾਨੂੰ ਆਪ ਮੁਹਾਰੇ ਹੋ ਹੋ ਕੇ ਮਤਲਬ ਦੁੱਧ ਦੀ ਸੇਵਾ ਦੇ ਵਿੱਚ ਮਤਲਬ ਉਹਨਾਂ ਨੇ ਉਤਸ਼ਾਹ ਦਿੱਤਾ ਵੀ ਸਾਡੇ ਪਾਸੋਂ ਵੀ ਲੈ ਕੇ ਜਾਓ, ਸਾਡੇ ਪਾਸੋਂ ਵੀ ਲੈ ਕੇ ਜਾਓ।
ਜਿਹੜੀ ਖਾਸੀਅਤ ਹੁੰਦੀ ਆ ਵੀ ਕਹਿੰਦੇ ਆ ਵੀ ਜਦੋਂ ਪੂਰੀ ਪੂਰੀ ਕੜਾਕੇ ਦੀ ਗਰਮੀ ਹੁੰਦੀ ਹੈ, ਤਿੱਖੀ ਗਰਮੀ, ਉਦੋਂ ਪਾਣੀ ਜਿਹੜਾ ਉਹ ਕਿਤੇ ਨਾ ਕਿਤੇ ਮਹਿੰਗਾ ਹੋ ਜਾਂਦਾ, ਪਰ ਜਿਹੜੇ ਪੰਜਾਬੀ ਲੋਕ ਆ ਜਾਂ ਕਿਸਾਨ ਆ, ਉਹ ਛਬੀਲਾਂ ਲਾ ਦਿੰਦੇ ਆ। ਸਿਆਲਾਂ ਦੇ ਵਿੱਚ ਜਿੱਥੇ ਲੋਕ ਕਹਿੰਦੇ ਵੀ ਚਾਹ ਮਿਲ ਜੇ ਤੇ ਕਿਤੇ, ਉੱਥੇ ਇਹਨਾਂ ਨੇ ਦੁੱਧ ਦੇ ਜਿਹੜੇ ਖੁੱਲੇ ਭੰਡਾਰੇ ਆ, ਉਹ ਇਸ ਕਿਸਾਨਾਂ ਦੇ ਮੋਰਚੇ ਦੇ ਵਿੱਚ ਉਹ ਲੱਗੇ ਹੋਏ ਆ ਤੇ ਕੋਈ ਕੀਮਤ ਨਹੀਂ। ਕਹਿ ਰਹੇ ਆ ਵੀ ਜਿਹੜੇ ਪਿੰਡਾਂ ਦੇ ਵਿੱਚ ਉਹ ਲੋਕ ਜਿਹੜੇ ਕਿਸਾਨੀ ਤਾਂ ਨਹੀਂ ਕਰਦੇ, ਬੇਸ਼ੱਕ ਉਹ ਕੋਈ ਮਹਾਜਨ ਪਰਿਵਾਰ ਹੋਣ, ਕਿਸੇ ਹੋਰ ਪਰਿਵਾਰਾਂ ਚ ਹੋਣ, ਜਿਹੜੇ ਗੈਰ ਕਿਸਾਨ ਹੋਣ, ਉਹ ਵੀ ਇਹਨਾਂ ਨੂੰ ਜਿਹੜਾ ਤਨ ਮਨ ਤੇ ਧਨ ਦਾ ਪੂਰਾ ਸਹਿਯੋਗ ਇਸ ਮੋਰਚੇ ਨੂੰ ਤਾਂ ਦੇ ਰਹੇ ਆ, ਕਿਉਂਕਿ ਇਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਬਹੁਤ ਜਾਇਜ਼ ਨੇ।
ਜਿਹੜਾ ਹੱਕਾਂ ਦੇ ਲਈ ਲਾਇਆ ਹੋਇਆ ਚੰਡੀਗੜ੍ਹ ਦੇ ਵਿੱਚ ਧਰਨਾ ਉਹ ਚੱਲ ਰਿਹਾ, ਜਿੱਥੇ ਕਿ ਜਿਵੇਂ ਤੁਹਾਨੂੰ ਦਿਖਾਇਆ ਪਿੰਡਾਂ ਦੇ ਵਿੱਚੋਂ ਜਿਵੇਂ ਰਾਸ਼ਨ ਲੈ ਕੇ ਆਂਦਾ ਜਾਂਦਾ, ਔਰ ਅੱਜ ਜਿਹੜਾ ਉਹ ਕਿਸਾਨਾਂ ਵੱਲੋਂ ਰਲ ਮਿਲ ਕੇ ਇੱਥੇ ਜਿਹੜਾ ਬ੍ਰੈਡਾਂ ਦਾ ਵੀ ਉਹ ਲੰਗਰ ਜਿਹੜਾ ਉਹਨਾਂ ਲੋਕਾਂ ਦੇ ਲਈ ਲਾਇਆ ਗਿਆ ਜਿਹੜੇ ਆਪਣੇ ਘਰ ਤੋਂ ਕਈ ਕਿਲੋਮੀਟਰ, ਕਈ ਸੈਂਕੜੇ ਕਿਲੋਮੀਟਰ ਦੂਰ ਉਹ ਬੈਠੇ ਨੇ ਆਪਣੇ ਹੱਕਾਂ ਦੇ ਵਾਸਤੇ। ਔਰ ਬੜਾ ਸੁਹਾਵਣਾ ਮੈਂ ਮਾਹੌਲ ਕਹਿ ਸਕਦਾ, ਕਿਉਂਕਿ ਜਿੱਥੇ ਇਹਨਾਂ ਨੇ ਪਹਿਲਾਂ ਸਟੇਜ ਲਾ ਕੇ ਉੱਥੇ ਗੱਲਾਂ ਬਾਤਾਂ ਕੀਤੀਆਂ, ਸੰਘਰਸ਼ ਦੀਆਂ ਗੱਲਾਂ ਬਾਤਾਂ ਕੀਤੀਆਂ, ਕਿਸ ਤਰ੍ਹਾਂ ਜਿਹੜਾ ਜ਼ਿੰਦਗੀ ਦੇ ਵਿੱਚ ਗਾਹੇ ਬਗਾਹੇ ਇਹਨਾਂ ਨੇ ਸੰਘਰਸ਼ ਕੀਤਾ, ਉਹ ਗੱਲਾਂ ਬਾਤਾਂ, ਔਰ ਨਾਲ ਹੀ ਜਿਹੜਾ ਹੁਣ ਇੱਥੇ ਬ੍ਰੈਡਾਂ ਦਾ ਲੰਗਰ ਚੱਲ ਰਿਹਾ। ਦਿਨ ਰਾਤ ਜਿਹੜਾ ਇਹ ਧਰਨਾ ਲਗਾਤਾਰ ਜਾਰੀ ਹੈ, ਚਾਹੇ ਰਾਤ ਨੂੰ ਪੂਰੀ ਕੜਾਕੇ ਦੀ ਜਿਹੜਾ ਉਹ ਠੰਡ ਹੋਵੇ, ਧੁੰਦ ਹੋਵੇ, ਇਹ ਕਿਸਾਨ ਜਿਹੜੇ ਆ ਉਹ ਖੁੱਲੇ ਅਸਮਾਨ ਦੀ ਛੱਤ ਹੇਠ ਰਾਤ ਨੂੰ ਵੀ ਅੱਗ ਬਾਲ ਕੇ ਇੱਥੇ ਧੂਣੀ ਲਾ ਕੇ ਗੱਲਾਂ ਬਾਤਾਂ ਕਰਦੇ ਆ ਔਰ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ। ਕਿਤੇ ਨਾ ਕਿਤੇ ਜਿਹੜੇ ਮੌਜੂਦਾ ਸਰਕਾਰਾਂ ਨੇ ਇਹਨਾਂ ਦੇ ਮਾਰ ਲਏ ਨੇ, ਕਿਉਂਕਿ ਜਿਹੜੀ ਪੰਜਾਬ ਦੀ ਕਿਸਾਨੀ ਆ ਉਹ ਸੰਕਟ 'ਚ ਹੈ, ਪੰਜਾਬ ਦਾ ਪਾਣੀ ਹੈ ਜਿਹੜਾ ਹੋਰ ਸੂਬਿਆਂ ਨੂੰ ਦਿੱਤਾ ਜਾ ਰਿਹਾ, ਜਿਹੜੇ ਪੰਜਾਬ ਦੀਆਂ ਇਹਨਾਂ ਦੀਆਂ ਕਿਸਾਨਾਂ ਦੀਆਂ ਫਸਲਾਂ ਉਹਨਾਂ ਦੇ ਵਾਜਬ ਰੇਟ ਨਹੀਂ ਦਿੱਤੇ ਜਾ ਰਹੇ। ਇਸ ਤਰ੍ਹਾਂ ਦੀਆਂ ਜਿਹੜੀਆਂ ਬੜੀਆਂ ਯੋਗ ਜਿਹੜੀਆਂ ਮੰਗਾਂ ਨੇ ਇਹਨਾਂ ਦੇ ਕਹਿਣ ਅਨੁਸਾਰ ਇਹ ਮੰਗ ਰਹੇ ਨੇ, ਪਰ ਸਰਕਾਰ ਜਿਹੜੀ ਆ ਉਹ ਇਹਨਾਂ ਨੂੰ ਲੋਲੀਪੌਪ ਦੇ ਕੇ ਸਾਰਨਾ ਚਾਹੁੰਦੀ ਹੈ। ਜਿਸ ਤਰ੍ਹਾਂ ਮੋਦੀ ਸਰਕਾਰ ਦੇ ਪਿੱਛੇ ਜੇ ਉਹ 6000 ਵਾਲਾ ਜਿਹੜਾ ਬਜਟ ਦੇ ਵਿੱਚ ਰੱਖਿਆ ਹੋਇਆ ਇਹਨਾਂ ਵਾਸਤੇ ਹਿੱਸਾ, ਉਹਨੂੰ ਮਹਿਜ਼ ਇੱਕ ਲੋਲੀਪੌਪ ਸਮਝਦੇ। ਇਹਨਾਂ ਦਾ ਕਹਿਣਾ ਵੀ ਜਿਹੜਾ 500 ਰੁਪਇਆ ਮਹੀਨਾ ਉਹ ਇੱਕ ਬੱਚਾ ਵੀ ਨਹੀਂ ਵਿਰਦਾ 500 ਰੁਪਏ ਦੇ ਨਾਲ, ਉਹਦੇ ਨਾਲ ਇਹਨਾਂ ਕਿਸਾਨਾਂ ਨੇ ਉਹ ਕੀ ਕਰਨਾ। ਸਾਡੇ ਨਾਲ ਕੁਝ ਕਿਸਾਨ ਨੇ, ਆਪਾਂ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਅਸੀਂ ਸਿਕੰਦਰ ਸਿੰਘ ਜੀ, ਰਾਜਗੜ੍ਹ ਕੁੱਬੇ, ਜ਼ਿਲ੍ਹਾ ਬਠਿੰਡਾ ਜੀ।
ਤੁਸੀਂ ਬਠਿੰਡੇ ਤੋਂ ਆਏ ਹੋ। ਅਸੀਂ ਪਿੱਛੇ ਦੇਖਿਆ ਜਿਹੜੇ ਪਟਿਆਲੇ ਵਾਲੇ, ਫਤਿਹਗੜ੍ਹ ਸਾਹਿਬ ਵਾਲੇ ਇੱਥੇ ਲੰਗਰ ਲਿਆ ਰਹੇ ਆ, ਕਿਉਂਕਿ ਘਰੇ ਜਦੋਂ ਬੰਦਾ ਬੈਠਾ ਹੁੰਦਾ ਹਰ ਤਰ੍ਹਾਂ ਦੀ ਸਹੂਲਤ ਹੁੰਦੀ ਹੈ। ਠੰਡ ਦੇ ਵਿੱਚ ਬਹੁਤ ਸਹੂਲਤਾਂ ਦੀ ਲੋੜ ਹੁੰਦੀ ਆ, ਗਰਮ ਬਿਸਤਰਾ ਵੀ ਚਾਹੀਦਾ, ਗਰਮ ਚਾਹ ਵੀ ਚਾਹੀਦੀ, ਸਬਜ਼ੀ ਗਰਮ। ਇੱਥੇ ਤੁਹਾਨੂੰ ਉਹ ਜਿਹੜਾ ਰੋਟੀ ਪ੍ਰਸ਼ਾਦ ਜਿਹੜਾ ਘਰੇ ਫੀਲਿੰਗ ਹੁੰਦੀ ਹੈ ਜਾਂ ਮਾਹੌਲ ਹੁੰਦਾ, ਇੱਥੇ ਤੁਸੀਂ ਉਹ ਲੈ ਰਹੇ ਕਿ ਔਖੇ ਹੋ?
ਨਹੀਂ ਜੀ, ਉਹ ਗੱਲ ਤਾਂ ਨਹੀਂ, ਸਾਡੀ ਸਰਕਾਰ ਸਾਡੇ ਨਾਲ ਬਹੁਤ ਧੱਕਾ ਬਹੁਤ ਕਰਿਆ। ਹੁਣ ਸਾਡਾ ਪਾਣੀ ਬੰਦ ਕਰਦੀ ਹੈ, ਸਾਨੂੰ ਪਾਣੀ ਦੀ ਮੁਸ਼ਕਲ ਆ ਰਹੀ ਹੈ ਬਹੁਤ ਜ਼ਿਆਦਾ। ਤੇ ਜਾਣੇ ਆਪਣੇ ਜਿਹੜੇ ਪਿੰਡਾਂ ਦੇ ਲੋਕ ਹੈ, ਚੰਡੀਗੜ੍ਹ ਦੇ ਲਾਗੇ ਦੇ, ਜਿਵੇਂ ਮੋਹਾਲੀ ਦੇ ਹੈ, ਲੰਗਰ ਸਾਨੂੰ ਜਾਣੇ ਲਿਆਉਂਦੇ ਆ, ਬਹੁਤ ਬਹੁਤ ਸਾਡੀ ਮਦਦ ਕਰ ਰਹੇ ਲੋਕ। ਕੋਈ ਸਾਨੂੰ ਐਡੀ ਉਹ ਨਹੀਂ, ਪਰ ਘਰ ਵਰਗੀ ਐਸ਼ ਨਹੀਂ। ਘਰ ਜਿਹੜੀ ਸਾਨੂੰ ਪ੍ਰੋਬਲਮ ਇੱਥੇ ਘਰੇ ਹੈ ਜਿਹੜਾ ਸਹੂਲਤ ਉਹ ਸਾਨੂੰ ਨਹੀਂ ਇੱਥੇ। ਪਰ ਅਸੀਂ ਇੱਥੇ ਜਿੰਨਾ ਚਿਰ ਅਸੀਂ ਉਹ ਸਹੂਲਤ ਨੂੰ ਉਸ ਨੂੰ ਅਸੀਂ ਨਹੀਂ ਵੇਚਦੇ, ਕੋਈ ਦੁੱਖ ਨਹੀਂ ਝੱਲਦੇ। ਜਿਹੜਾ ਸਾਡਾ ਕਿਸਾਨ ਹੈ ਉਹ ਬਿਲਕੁਲ ਜਿੰਨਾ ਚਿਰ ਆਪਣੇ ਦਮ ਹੈ ਉਹਨਾਂ ਚਿਰ ਅਸੀਂ ਇੱਥੋਂ ਨਹੀਂ ਹੱਲਣਾ। ਭਾਵੇਂ ਜੀ ਅਸੀਂ ਭੁੱਖੇ ਮਰ ਜਾਈਏ, ਜੋ ਸਾਡਾ ਜਿਹੜਾ ਆਗੂ ਹੈ ਉਹ ਅੱਜ ਮਰਨ ਦੇ ਕਿਨਾਰੇ ਤੇ ਬੈਠਾ ਹੋਇਆ ਹੈ, ਤੇ ਅਸੀਂ ਵੀ ਸਾਰੇ ਕਿਸਾਨ ਉਹਦੇ ਬਰੋਬਰ ਮਰਨ ਦੇ ਕਿਨਾਰੇ ਤੇ ਬੈਠ ਜਾਂਗੇ, ਪਰ ਜਿੰਨਾ ਚਿਰ ਸਾਡੀਆਂ ਸਰਕਾਰ ਮੰਗਾਂ ਨਹੀਂ ਪੂਰੀਆਂ ਕਰਦੀਆਂ ਉਹਨਾਂ ਚਿਰ ਅਸੀਂ ਇੱਥੋਂ ਨਹੀਂ ਹੱਲਾਂਗੇ। ਭਾਵੇਂ ਜੀ ਸਾਡਾ ਕੁਝ ਵੀ ਨਾ ਸਾਨੂੰ ਕਰਨਾ ਪਏ, ਸਾਨੂੰ ਜਾਨ ਤੇ ਕੁਰਬਾਨ ਕਿਉਂ ਨਾ ਕਰਨਾ ਪਏ।
ਤੁਹਾਡੇ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਉਹ ਮਰਨ ਵਰਤ ਤੇ ਬੈਠੇ ਨੇ, ਕੁਝ ਖਾ ਨਹੀਂ ਰਹੇ। ਬੰਦਾ ਕਿੰਨੇ ਕੁ ਦਿਨ ਜਿਹੜਾ ਬਿਨਾਂ ਖਾਧੇ ਪੀਤੇ ਤੋਂ ਠੀਕ ਰਹਿ ਸਕੂਗਾ? ਉਹਨਾਂ ਦੀ ਸਿਹਤ ਜਿਹੜੀ ਦਿਨੋਂ ਦਿਨੋਂ ਡਾਊਨ ਹੁੰਦੀ ਜਾ ਰਹੀ ਹੈ। ਜੇ ਕੋਈ ਨੁਕਸਾਨ ਹੁੰਦਾ ਤੁਹਾਡੀ ਅਗਲੀ ਰਣਨੀਤੀ ਕੀ ਹੋਊਗੀ ਜਾਂ ਇਹਦਾ ਜ਼ਿੰਮੇਵਾਰ ਕੌਣ ਹੋਊਗਾ?
ਇਹਦੀ ਸਰਕਾਰ ਜ਼ਿੰਮੇਵਾਰ ਹੋਊਗੀ, ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਇੱਥੋਂ ਦਾ। ਤੇ ਇਹਦਾ ਜੇ ਮਰਨ ਵਾਸਤੇ ਬੈਠਾ, ਪਰ ਫਿਰ ਵੀ ਅਸੀਂ ਉਦੋਂ ਬਾਅਦ ਇਹਦੇ ਮਗਰ ਹੋਰ ਮਰਨ ਨੂੰ ਨਾਲ ਵੀ ਤਿਆਰ ਆਂਗੇ। ਤੇ ਅਸੀਂ ਜੇ ਜੀ ਸਰਕਾਰ ਦੀ ਗਲਤ ਨੀਤੀ ਨਾਲ ਸਾਡਾ ਜਿਹੜਾ ਪ੍ਰਧਾਨ ਹੈ ਪੰਜਾਬ ਦਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨੂੰ ਕੁਝ ਹੁੰਦਾ ਵੀ ਹੈ, ਹੋ ਵੀ ਜਾਂਦਾ ਹੈ, ਤਾਂ ਪਰ ਇਹ ਪੰਜਾਬ ਦੇ ਵਿੱਚ ਅਸੀਂ ਇਹ ਮਾਹੌਲ ਟਿਕ ਕੇ ਨਹੀਂ ਬੈਠਾਂਗੇ। ਅਸੀਂ ਇਦੋਂ ਵੀ ਜ਼ਿਆਦਾ ਇਹਨੂੰ ਤਿੱਖਾ ਕਰਾਂਗੇ ਤੇ ਇਦੋਂ ਜ਼ਿਆਦਾ ਤੇਜ਼ ਕਰਾਂਗੇ।
ਆ ਦੇਖੀ, ਸਵਾਰ ਤੇ ਲੱਗ ਜਾਂਦੀ।
ਕੋਈ ਨਹੀਂ, ਕੋਈ ਨਹੀਂ।
ਨਾ, ਇਹ ਕਹਿੰਦਾ ਬਹਿ ਜਾ।
ਨਹੀਂ, ਨਹੀਂ ਬੈਠਣਾ।
ਆ ਕਾਗਜ਼ ਲੈ ਆਓ ਇੱਧਰ ਧਰਮਿੰਦਰ, ਪੰਜ ਚਾਰ ਕਾਗਜ਼ ਲੈ ਆਈ।
ਲੈ ਲਓ, ਲੈ ਲਓ, ਲੈ ਲਓ।
ਚੱਕ ਲੈ ਵੀ, ਚੱਕ ਲੈ ਵੀ, ਚੱਕ ਲੈ।
ਬੈਠ ਜਾਓ, ਤੁਹਾਨੂੰ ਕਾਗਜ਼ ਦੇ ਦੇਣਗੇ ਜੀ ਉੱਥੇ। ਲਓ, ਬੈਠ ਜਾਓ ਉੱਥੇ।